Punjabi kahani ਪਿੰਡ ਦਾ ਰਾੱਖਾ। ਸੂਰਜ ਦੀਆਂ ਪਹਿਲੀਆਂ ਕਿਰਨਾਂ ਜਦ ਖੇਤਾਂ 'ਤੇ ਕਣਕ ਦੇ ਸਿੱਟਿਆਂ 'ਤੇ ਡਿੱਗਦੀਆਂ, ਪਿੰਡ ਬੱਬਰਵਾਲ ਦਾ ਦ੍ਰਿਸ਼ ਸੁੰਦਰਤਾ ਨਾਲ ਭਰ ਜਾਂਦਾ ਸੀ। ਛੱਤਾਂ 'ਤੇ ਬੈਠੇ ਕਬੂਤਰ ਆਪਣੇ ਖੰਭ ਸਾਫ਼ ਕਰ ਰਹੇ ਸਨ। ਬਜ਼ੁਰਗ ਹੱਥਾਂ ਵਿੱਚ ਲਾਠੀਆਂ ਲੈ ਕੇ ਗਲੀ ਦੇ ਕੋਨੇ 'ਤੇ ਬੈਠੇ ਗੱਲਾਂ-ਬਾਤਾਂ ਕਰ ਰਹੇ ਸਨ। ਰੰਗ-ਬਿਰੰਗੇ ਸੂਟਾਂ ਵਿੱਚ ਔਰਤਾਂ ਨਲਕੇ 'ਤੇ ਖੜ੍ਹੀਆਂ ਗੱਲਾਂ ਕਰ ਰਹੀਆਂ ਸਨ। ਇਸ ਸ਼ਾਂਤੀ ਦੇ ਮਾਹੌਲ ਵਿੱਚ ਇੱਕ ਨਾਮ ਸੀ, ਗੁਰਮੇਲ ਸਿੰਘ। ਉਹ ਸਿਰਫ਼ ਇੱਕ ਆਦਮੀ ਨਹੀਂ ਸੀ, ਪਿੰਡ ਦਾ ਮਾਣ, ਡਰ, ਆਸਰਾ ਤੇ ਰੱਖਿਆ ਕਰਨ ਵਾਲਾ ਸੀ। ਲੋਕ ਉਸਨੂੰ “ਰਾਖਾ” ਕਹਿੰਦੇ ਸਨ। ਗੁਰਮੇਲ ਬਚਪਨ ਵਿੱਚ ਬਹੁਤ ਸ਼ਰਾਰਤੀ ਸੀ। ਕੱਚੀਆਂ ਗੰਢੀਆਂ ਚੋਰੀ ਕਰਕੇ ਖਾਂਦਾ ਸੀ, ਦੋਸਤਾਂ ਨਾਲ ਖੇਤਾਂ ਵਿੱਚ ਕੁਸ਼ਤੀਆਂ ਲੜਦਾ। ਉਸਦੀ ਲੰਮੀ ਕੱਦ-ਕਾਠ ਤੇ ਡੱਠ ਜਿਹੀ ਅੱਖਾਂ ਬਚਪਨ ਤੋਂ ਹੀ ਉਸਨੂੰ ਹੋਰਾਂ ਨਾਲੋਂ ਵੱਖ ਕਰਦੀਆਂ ਸਨ। ਪਰ ਇੱਕ ਘਟਨਾ ਨੇ ਉਸਦੀ ਜ਼ਿੰਦਗੀ ਬਦਲ ਦਿੱਤੀ। ਜਦ ਉਹ ਸਿਰਫ਼ 16 ਸਾਲਾਂ ਦਾ ਸੀ, ਉਸਦੀ ਭੈਣ ਸੁਖਜਿੰਦਰ ਨੂੰ ਰਾਤੋ-ਰਾਤ ਡਾਕੂ ਚੁੱਕ ਕੇ ਲੈ ਗਏ। ਗੁਰਮੇਲ ਤੇ ਉਸਦਾ ਪਰਿਵਾਰ ਚੀਕਦਾ ਰਿਹਾ, ਪਰ ਕੋਈ ਬਚਾਉਣ ਨਹੀਂ ਆਇਆ। ਇਹ ਜ਼ਖ਼ਮ ਉਸਦੇ ਦਿਲ ਵਿੱਚ ਇੰਨਾ ਡੂੰਘਾ ਵੱਸ ਗਿਆ ਸੀ ਕਿ ਉਹ ਹਮੇਸ਼ਾ ਲਈ ਲੜਾਕੂ ਬਣ ਗਿਆ ਸੀ। ਉਸਨੇ ਆਪਣੇ ਆਪ ਨਾਲ ਵਾਅਦਾ ਕੀਤਾ ਸੀ, "ਹੁਣ ਤੋਂ ਬਾਅਦ ਕਿਸੇ ਹੋਰ ਭੈਣ ਦੀ ਚੀਕ ਅਣਸੁਣੀ ਨਹੀਂ ਕੀਤੀ ਜਾਏਗੀ।" ਕਈ ਸਾਲਾਂ ਬਾਅਦ ਇੱਕ ਰਾਤ ਡਾਕੂਆਂ ਦਾ ਹਮਲਾ ਹੋਇਆ। ਲੋਕ ਡਰੇ ਹੋਏ ਆਪਣੇ ਘਰਾਂ ਦੇ ਦਰਵਾਜ਼ੇ ਬੰਦ ਕਰ ਰਹੇ ਸਨ। ਔਰਤਾਂ ਆਪਣੇ ਬੱਚਿਆਂ ਨੂੰ ਛਾਤੀ ਨਾਲ ਚਿਪਕਾ ਕੇ ਅੰਦਰ ਵੜ ਰਹੀਆਂ ਸਨ। ਉਸ ਵੇਲੇ ਗੁਰਮੇਲ ਸਿੰਘ ਆਪਣੇ ਘਰੋਂ ਨਿਕਲਿਆ, ਸਿਰ 'ਤੇ ਲਾਲ ਰੁਮਾਲ ਬੰਨ੍ਹਿਆ, ਹੱਥਾਂ ਵਿੱਚ ਬਾਬੇ ਦੀ ਪੁਰਾਣੀ ਬੰਦੂਕ ਤੇ ਨਿਗਾਹਾਂ ਅੱਗ ਵਾਂਗ ਸੜਦੀਆਂ। ਉਸਨੇ ਚੀਖ ਕੇ ਕਿਹਾ, "ਜੇ ਬੱਬਰਵਾਲ ਵਿੱਚ ਰਾਖਾ ਜ਼ਿੰਦਾ ਹੈ, ਕੋਈ ਡਾਕੂ ਹੱਦ ਪਾਰ ਨਹੀਂ ਕਰ ਸਕਦਾ।" ਪਿੰਡ ਦੇ ਕੁਝ ਨੌਜਵਾਨ ਉਸਦੇ ਨਾਲ ਖੜ੍ਹੇ ਹੋਏ। ਉਹਨਾਂ ਨੇ ਡਾਕੂਆਂ ਨੂੰ ਖੇਤਾਂ ਵਿੱਚ ਹੀ ਘੇਰ ਲਿਆ। ਰਾਤ ਗੋਲੀਆਂ ਚੱਲੀਆਂ, ਲਾਠੀਆਂ ਟਕਰਾਈਆਂ ਤੇ ਧਰਤੀ ਕੰਬਣ ਲੱਗੀ। ਸਵੇਰ ਤੱਕ ਕਈ ਡਾਕੂਆਂ ਦੀਆਂ ਲਾਸ਼ਾਂ ਖੇਤਾਂ ਵਿੱਚ ਪਈਆਂ ਸਨ, ਬਾਕੀ ਭੱਜ ਗਏ। ਉਸ ਦਿਨ ਤੋਂ ਗੁਰਮੇਲ ਸਿਰਫ਼ ਇੱਕ ਆਦਮੀ ਨਹੀਂ ਰਿਹਾ, ਉਹ ਪਿੰਡ ਦਾ ਰਾਖਾ ਬਣ ਗਿਆ। ਹੁਣ ਹਰ ਚੌਪਾਲ ਦੀ ਗੱਲ ਗੁਰਮੇਲ ਨਾਲ ਸ਼ੁਰੂ ਹੁੰਦੀ ਤੇ ਮੁੱਕਦੀ। ਜੇ ਕਿਸੇ ਦਾ ਝਗੜਾ ਹੋ ਜਾਂਦਾ, ਲੋਕ ਕਹਿੰਦੇ, "ਗੁਰਮੇਲ ਦੇ ਕੋਲ ਚੱਲੀਏ, ਉਹੀ ਨਿਆਂ ਕਰੇਗਾ।" ਉਹ ਸਿਰਫ਼ ਹਥਿਆਰਾਂ ਨਾਲ ਨਹੀਂ, ਬੁੱਧੀਮਾਨੀ ਨਾਲ ਵੀ ਰੱਖਿਆ ਕਰਦਾ ਸੀ। ਜੇ ਕਿਸੇ ਗਰੀਬ ਦੀ ਜ਼ਮੀਨ 'ਤੇ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਹੁੰਦੀ, ਗੁਰਮੇਲ ਆਪਣੇ ਸ਼ਬਦਾਂ ਨਾਲ ਹੀ ਸਾਹਮਣੇ ਵਾਲੇ ਨੂੰ ਚੁੱਪ ਕਰਾ ਦਿੰਦਾ। ਉਸਦਾ ਡਰ ਇੰਨਾ ਸੀ ਕਿ ਕੋਈ ਬਾਹਰਲਾ ਬਿਨਾਂ ਸੋਚੇ ਪਿੰਡ ਵਿੱਚ ਕਦਮ ਨਹੀਂ ਰੱਖਦਾ ਸੀ। ਸਾਲ ਬੀਤੇ। ਹੁਣ ਡਾਕੂਆਂ ਦਾ ਦੌਰ ਘਟ ਗਿਆ ਸੀ, ਪਰ ਇੱਕ ਨਵਾਂ ਖ਼ਤਰਾ ਉੱਭਰ ਆਇਆ। ਸ਼ਹਿਰ ਦੇ ਧਨਾਕੜ ਲੋਕ, ਜਿਹੜੇ ਵੱਡੇ ਗੱਡੀਆਂ ਤੇ ਪੈਸੇ ਵਾਲੇ ਸਨ, ਉਹ ਪਿੰਡ ਦੀਆਂ ਉਪਜਾਊ ਜ਼ਮੀਨਾਂ 'ਤੇ ਨਜ਼ਰ ਰੱਖਣ ਲੱਗੇ। ਉਹ ਕਾਗਜ਼ਾਂ ਨਾਲ ਖੇਡਦੇ, ਲੋਕਾਂ ਨੂੰ ਲਾਲਚ ਦਿੰਦੇ ਤੇ ਕਹਿੰਦੇ, "ਵੇਚ ਦਿਓ ਆਪਣੀ ਜ਼ਮੀਨ, ਅਸੀਂ ਤੁਹਾਨੂੰ ਸ਼ਹਿਰ ਵਿੱਚ ਘਰ ਤੇ ਗੱਡੀ ਦੇਵਾਂਗੇ।" ਕੁਝ ਲਾਲਚੀ ਨੌਜਵਾਨ ਉਹਨਾਂ ਦੀਆਂ ਗੱਲਾਂ ਵਿੱਚ ਆ ਗਏ। ਪਿੰਡ ਵਿੱਚ ਫੁੱਟ ਪੈਣ ਲੱਗੀ। ਇੱਕ ਰਾਤ ਗੁਰਮੇਲ ਨੇ ਚੌਪਾਲ 'ਤੇ ਸਾਰੇ ਲੋਕਾਂ ਨੂੰ ਇਕੱਠਾ ਕੀਤਾ। ਉਹ ਵਿਚਕਾਰ ਖੜ੍ਹਾ ਸੀ, ਕੁੜਤੇ ਦੀਆਂ ਬਾਹਾਂ ਚੜ੍ਹਾਈਆਂ ਹੋਈਆਂ, ਅੱਖਾਂ ਵਿੱਚ ਅੱਗ ਦੀ ਚਮਕ। "ਮੇਰੇ ਪਿੰਡ ਵਾਸੀਓ," ਉਸਨੇ ਕਿਹਾ, "ਜੰਗ ਹੁਣ ਬੰਦੂਕਾਂ ਨਾਲ ਨਹੀਂ, ਕਾਗਜ਼ਾਂ ਨਾਲ ਲੜੀ ਜਾ ਰਹੀ ਹੈ। ਜੇ ਅਸੀਂ ਅੱਖਾਂ ਮੂੰਦ ਕੇ ਬੈਠੇ ਰਹੇ, ਤਾਂ ਕੱਲ੍ਹ ਸਾਡੀਆਂ ਜ਼ਮੀਨਾਂ ਤੇ ਸਾਡਾ ਅਸਤਿਤਵ ਹੀ ਮਿਟ ਜਾਏਗਾ।
ਉਸਨੇ ਯੋਜਨਾ ਬਣਾਈ। ਕੁਝ ਨੌਜਵਾਨਾਂ ਨੂੰ ਸ਼ਹਿਰ ਭੇਜਿਆ ਕਿ ਉਹ ਕਾਨੂੰਨ ਦੀ ਪੜ੍ਹਾਈ ਕਰਨ। ਬਜ਼ੁਰਗਾਂ ਨੂੰ ਕਾਗਜ਼ਾਂ ਦੀ ਜਾਂਚ ਦਾ ਕੰਮ ਦਿੱਤਾ। ਆਪ ਉਹ ਧਨਾਕੜ ਲੋਕਾਂ ਦੇ ਗੁਪਤ ਹੱਥਕੰਡੇ ਖੋਲ੍ਹਣ ਲੱਗਾ। ਸ਼ਹਿਰ ਦੇ ਗੁੰਡੇ ਜਦ ਪਿੰਡ ਆਏ, ਉਹਨਾਂ ਨੇ ਖੇਤਾਂ ’ਤੇ ਜ਼ਬਰਦਸਤੀ ਕੋਸ਼ਿਸ਼ ਕਰਨੀ ਚਾਹੀ। ਵੱਡੀਆਂ ਗੱਡੀਆਂ, ਲੋਢੇ ਲਸ਼ਕਰ ਤੇ ਹਥਿਆਰਾਂ ਨਾਲ ਲੈਸ ਲੋਕ ਖੇਤਾਂ ’ਤੇ ਜ਼ਬਰਦਸਤੀ ਆਪਣਾ ਹੱਕ ਜਤਾ ਰਹੇ ਸਨ। ਪਰ ਖੇਤਾਂ ਵਿੱਚ ਗੁਰਮੇਲ ਸੀ। ਉਸਦੇ ਹੱਥਾਂ ਵਿੱਚ ਬਾਂਸ ਦੀ ਲਾਠੀ, ਸਿਰ ਉੱਤੇ ਲਾਲ ਰੁਮਾਲ ਤੇ ਪਿੱਛੇ ਸਾਰਾ ਪਿੰਡ। ਉਸਨੇ ਚੀਕ ਕੇ ਕਿਹਾ, "ਇਹ ਖੇਤ ਸਾਡੇ ਪਿਓ-ਦਾਦਿਆਂ ਦੇ ਖ਼ੂਨ ਨਾਲ ਸਿੰਜੇ ਹੋਏ ਹਨ। ਜੇ ਹਿੰਮਤ ਹੈ ਤਾਂ ਆ ਕੇ ਖ਼ੂਨ ਨਾਲ ਲਿਖੋ ਕਾਗਜ਼ਾਂ ’ਤੇ ਹੱਕ।" ਫਿਰ ਜੰਗ ਸ਼ੁਰੂ ਹੋਈ। ਇੱਕ ਪਾਸੇ ਗੱਡੀਆਂ, ਬੰਦੂਕਾਂ ਤੇ ਪੈਸਾ, ਦੂਜੇ ਪਾਸੇ ਲਾਠੀਆਂ, ਖੇਤੀਬਾੜੀ ਦੇ ਸੰਦ ਤੇ ਲੋਕਾਂ ਦੀ ਹਿੰਮਤ। ਧੱਕੇ-ਮੁੱਕੀ, ਚੀਕਾਂ ਤੇ ਖ਼ੂਨ-ਪਸੀਨੇ ਦੀ ਮਹਿਕ ਨਾਲ ਖੇਤਾਂ ਦੀ ਹਵਾ ਭਰ ਗਈ। ਅੰਤ ਵਿੱਚ ਗੁੰਡੇ ਭੱਜ ਗਏ। ਧਨਾਕੜ ਵੀ ਸਮਝ ਗਏ ਕਿ ਬੱਬਰਵਾਲ ਦੀ ਮਿੱਟੀ ਵੇਚਣ ਵਾਲੀ ਨਹੀਂ। ਜੰਗ ਦੇ ਕੁਝ ਮਹੀਨਿਆਂ ਬਾਅਦ ਗੁਰਮੇਲ ਦੀ ਸਿਹਤ ਡਿੱਗਣ ਲੱਗੀ। ਉਹ ਹੁਣ ਘੱਟ ਬੋਲਦਾ ਸੀ, ਪਰ ਚਿਹਰੇ ’ਤੇ ਸੰਤੋਖ ਤੇ ਚਮਕ ਸੀ। ਇੱਕ ਰਾਤ ਚੌਪਾਲ ਵਿੱਚ ਚਾਰਪਾਈ ’ਤੇ ਬੈਠਾ ਉਸਨੇ ਹੌਲੀ ਜਿਹਾ ਕਿਹਾ, "ਮੇਰਾ ਕੰਮ ਮੁੱਕ ਗਿਆ ਹੈ। ਰਾਖਾ ਕਦੇ ਮਰਦਾ ਨਹੀਂ, ਉਹ ਹਰ ਮੁੰਡੇ ਦੇ ਦਿਲ ਵਿੱਚ ਜ਼ਿੰਦਾ ਰਹਿੰਦਾ ਹੈ।" ਉਸ ਰਾਤ ਉਹ ਚੁੱਪਚਾਪ ਸਦਾ ਲਈ ਸੌਂ ਗਿਆ। ਉਸਦੀ ਚਿਤਾ ਜਦ ਜਲਾਈ ਗਈ, ਪੂਰਾ ਪਿੰਡ ਰੋ ਰਿਹਾ ਸੀ। ਬੱਚੇ, ਬਜ਼ੁਰਗ, ਔਰਤਾਂ, ਹਰ ਇੱਕ ਦੀ ਅੱਖਾਂ ਵਿੱਚ ਹੰਝੂ ਸਨ, ਪਰ ਉਹਨਾਂ ਦੇ ਦਿਲਾਂ ਵਿੱਚ ਹਿੰਮਤ ਦੀ ਚਿੰਗਾਰੀ ਵੀ ਸੀ। ਅੱਜ ਵੀ ਜਦ ਕੋਈ ਖ਼ਤਰਾ ਪਿੰਡ ’ਤੇ ਮੰਡਰਾਉਂਦਾ, ਲੋਕ ਆਕਾਸ਼ ਵੱਲ ਵੇਖਦੇ ਤੇ ਕਹਿੰਦੇ, "ਗੁਰਮੇਲ ਸਾਡਾ ਰਾਖਾ ਸਾਡੇ ਨਾਲ ਹੈ।" ਪਿੰਡ ਦੇ ਮਿੱਟੀ ਵਿੱਚ ਮਿਲ ਜਾਣ ਤੋਂ ਬਾਅਦ ਵੀ ਉਸਦਾ ਨਾਮ ਤੇ ਉਸਦੀ ਸੋਚ ਪਿੰਡ ਦੇ ਹਰ ਨੌਜਵਾਨ ਦੇ ਦਿਲ ਵਿੱਚ ਵਸ ਗਈ ਸੀ। ਜਿਹੜੇ ਨੌਜਵਾਨ ਉਸਦੇ ਨਾਲ ਖੜ੍ਹੇ ਖੇਤਾਂ ਦੀ ਰੱਖਿਆ ਕਰਦੇ ਸਨ, ਹੁਣ ਉਹ ਆਪਣੇ ਆਪ ਨੂੰ ਇਸ ਵਿਰਾਸਤ ਦਾ ਜ਼ਿੰਮੇਵਾਰ ਸਮਝਣ ਲੱਗੇ। ਚੌਪਾਲ ਵਿੱਚ ਇਕੱਠ ਹੋਇਆ। ਲਾਲਟੇਨ ਦੀ ਰੋਸ਼ਨੀ ਵਿੱਚ ਨੌਜਵਾਨਾਂ ਨੇ ਗੱਲਾਂ ਕੀਤੀਆਂ। ਗੁਰਮੇਲ ਨੇ ਕਿਹਾ, "ਜੰਗ ਹੁਣ ਕਾਗਜ਼ਾਂ ਨਾਲ ਹੈ।" ਪਰ ਉਹਨਾਂ ਨੇ ਸੋਚਿਆ ਕਿ ਜੰਗ ਸਿਰਫ਼ ਬਚਾਅ ਹੀ ਨਹੀਂ, ਤਰੱਕੀ ਵੀ ਹੈ। ਸੁਖਚੈਨ ਨੇ ਕਿਹਾ, "ਜੇ ਰਾਖੇ ਨੇ ਖੇਤ ਬਚਾਏ ਹਨ, ਤਾਂ ਹੁਣ ਸਾਡੀ ਵਾਰੀ ਹੈ ਇਹਨਾਂ ਨੂੰ ਹੋਰ ਵਧਾਉਣ ਦੀ। ਅਸੀਂ ਨਵੀਆਂ ਤਕਨੀਕਾਂ ਲੈ ਕੇ ਆਵਾਂਗੇ, ਜੋ ਕਣਕ ਦੇ ਨਾਲ-ਨਾਲ ਹੋਰ ਵੀ ਫ਼ਸਲਾਂ ਦਾ ਝਾੜ ਵਧੇਗਾ।" ਪਹਿਲਾਂ ਪਿੰਡ ਦੇ ਖੇਤਾਂ ਵਿੱਚ ਸਿਰਫ਼ ਕਣਕ ਤੇ ਧਾਨ ਹੀ ਮੁੱਖ ਫ਼ਸਲਾਂ ਸਨ। ਪਰ ਹੁਣ ਨੌਜਵਾਨਾਂ ਨੇ ਖੇਤੀਬਾੜੀ ਵਿਭਾਗ ਨਾਲ ਸੰਪਰਕ ਕੀਤਾ, ਕਿਸਾਨ ਮੇਲੇ ਵੇਖਣੇ ਸ਼ੁਰੂ ਕੀਤੇ। ਡਰਿੱਪ ਸਿੰਚਾਈ: ਪਾਣੀ ਦੀ ਕਮੀ ਨੂੰ ਦੇਖਦਿਆਂ ਉਹਨਾਂ ਨੇ ਡਰਿੱਪ ਸਿਸਟਮ ਲਗਾਇਆ। ਹੁਣ ਹਰ ਬੂੰਦ ਪਾਣੀ ਜੜ੍ਹਾਂ ਤੱਕ ਪਹੁੰਚਦੀ ਸੀ। ਟਰੈਕਟਰ ਤੇ ਕੰਬਾਈਨ: ਪੁਰਾਣਿਆਂ ਹਲਾਂ ਦੀ ਥਾਂ ਟਰੈਕਟਰ ਗੜਗੜਾਉਣ ਲੱਗੇ। ਕੰਬਾਈਨਾਂ, ਹਾਰਵੈਸਟਰ ਨਾਲ ਕਟਾਈ ਦਾ ਕੰਮ ਘੰਟਿਆਂ ਵਿੱਚ ਮੁੱਕਦਾ ਸੀ। ਨਵੀਆਂ ਫ਼ਸਲਾਂ: ਸਿਰਫ਼ ਕਣਕ ਨਹੀਂ, ਸਬਜ਼ੀਆਂ, ਮੱਕੀ, ਸੋਇਆਬੀਨ ਤੇ ਬਾਗਬਾਨੀ ਵਾਲੀਆਂ ਫ਼ਸਲਾਂ ਵੀ ਵਧਾਈਆਂ ਗਈਆਂ। ਪਹਿਲਾਂ ਜਿਹੜੇ ਖੇਤ ਸਿਰਫ਼ ਰੁੱਤੀ ਖੇਤੀ ’ਤੇ ਨਿਰਭਰ ਸਨ, ਹੁਣ ਸਾਲ ਭਰ ਚਮਕਣ ਲੱਗੇ।
ਪਿੰਡ ਦੇ ਕੁਝ ਨੌਜਵਾਨਾਂ ਨੇ ਸੋਚਿਆ ਕਿ ਸਿਰਫ਼ ਖੇਤੀ ਹੀ ਨਹੀਂ, ਪਸ਼ੂ ਪਾਲਣ ਵੀ ਵੱਡਾ ਹਿੱਸਾ ਹੈ। ਭੈਂਸਾਂ ਤੇ ਗਾਵਾਂ ਦੀਆਂ ਨਵੀਆਂ ਨਸਲਾਂ ਲਿਆਂਦੀਆਂ ਗਈਆਂ, ਜਿਨ੍ਹਾਂ ਨਾਲ ਦੁੱਧ ਦੀ ਉਤਪਾਦਨ ਤਿੰਨ ਗੁਣਾ ਹੋ ਗਿਆ। ਆਟੋਮੈਟਿਕ ਦੁੱਧ ਕੱਢਣ ਵਾਲੀਆਂ ਮਸ਼ੀਨਾਂ ਲੱਗੀਆਂ, ਹੁਣ ਔਰਤਾਂ ਦਾ ਘੰਟਿਆਂ ਦਾ ਕੰਮ ਮਿੰਟਾਂ 'ਚ ਮੁੱਕ ਜਾਂਦਾ ਸੀ। ਠੰਡਾ ਕਰਨ ਵਾਲੇ ਟੈਂਕ ਲੱਗੇ, ਜਿਸ ਨਾਲ ਦੁੱਧ ਸ਼ਹਿਰਾਂ ਤੱਕ ਤਾਜ਼ਾ ਪਹੁੰਚਣ ਲੱਗਾ। ਪਿੰਡ ਵਿੱਚ ਇੱਕ ਵੱਡਾ ਸਾਂਝਾ ਡੇਅਰੀ ਫਾਰਮ ਬਣਾਇਆ ਗਿਆ, ਜਿਸ ਦਾ ਨਾਮ ਲੋਕਾਂ ਨੇ ਰਾਖਾ ਡੇਅਰੀ ਫਾਰਮ ਰੱਖਿਆ, ਗੁਰਮੇਲ ਦੀ ਯਾਦ ਵਿੱਚ। ਪੜ੍ਹੇ-ਲਿਖੇ ਨੌਜਵਾਨ, ਜਿਹੜੇ ਪਹਿਲਾਂ ਸ਼ਹਿਰਾਂ 'ਚ ਜਾਣ ਦੇ ਸੁਪਨੇ ਵੇਖਦੇ ਸਨ, ਹੁਣ ਪਿੰਡ ਵਿੱਚ ਹੀ ਰੁਜ਼ਗਾਰ ਦੇ ਮੌਕੇ ਬਣਾਉਣ ਲੱਗੇ। ਕਿਸੇ ਨੇ ਮੱਛੀ ਪਾਲਣਾ ਸ਼ੁਰੂ ਕੀਤੀ, ਕਿਸੇ ਨੇ ਮੁਰਗੀਆਂ ਦੇ ਫਾਰਮ ਖੋਲ੍ਹੇ, ਕੁਝ ਨੇ ਆਰਗੈਨਿਕ ਖੇਤੀ ਕਰਕੇ ਸ਼ਹਿਰ ਦੇ ਵੱਡੇ ਮਾਰਕੀਟਾਂ ਨਾਲ ਸੰਪਰਕ ਜੋੜ ਲਿਆ। ਪਿੰਡ ਦੀਆਂ ਕੁੜੀਆਂ ਵੀ ਪਿੱਛੇ ਨਹੀਂ ਰਹੀਆਂ। ਉਹਨਾਂ ਨੇ ਸਿਲਾਈ-ਕਢਾਈ ਤੋਂ ਲੈ ਕੇ ਖਾਦ ਬਣਾਉਣ ਵਾਲੇ ਪ੍ਰੋਜੈਕਟਾਂ ਤੱਕ ਹਿੱਸਾ ਪਾਇਆ। ਜਿਹੜਾ ਪਿੰਡ ਪਹਿਲਾਂ ਸਿਰਫ਼ ਪੱਕੀਆਂ ਗੱਡੀਆਂ, ਲਾਠੀਆਂ ਤੇ ਝਗੜਿਆਂ ਨਾਲ ਜਾਣਿਆ ਜਾਂਦਾ ਸੀ, ਹੁਣ ਉਦਾਹਰਣ ਬਣ ਗਿਆ ਸੀ। ਗਲੀਆਂ ਵਿੱਚ ਸੜਕਾਂ ਬਣ ਗਈਆਂ ਸਨ, ਹਰ ਘਰ ਵਿੱਚ ਬਿਜਲੀ ਤੇ ਪਾਣੀ ਪਹੁੰਚ ਗਿਆ ਸੀ। ਸਕੂਲ ਵਿੱਚ ਕੰਪਿਊਟਰ ਲੈਬਾਂ ਖੁੱਲ੍ਹ ਗਈਆਂ ਸਨ। ਚੌਪਾਲ ਵਿੱਚ ਵੱਡਾ ਟੀਵੀ ਲੱਗਾ, ਜਿੱਥੇ ਸਾਰੇ ਪਿੰਡ ਵਾਲੇ ਇਕੱਠੇ ਬੈਠ ਕੇ ਦੁਨੀਆ ਭਰ ਦੀਆਂ ਖ਼ਬਰਾਂ ਦੇਖਦੇ ਸਨ। ਸਭ ਤੋਂ ਵੱਡੀ ਗੱਲ, ਲੋਕਾਂ ਵਿੱਚ ਏਕਤਾ ਬਣੀ ਰਹੀ। ਹਰ ਕੋਈ ਕਹਿੰਦਾ ਸੀ, "ਰਾਖੇ ਨੇ ਸਾਨੂੰ ਸਿਖਾਇਆ ਸੀ ਕਿ ਪਿੰਡ ਦੀ ਤਾਕਤ ਇਕੱਠ ਹੈ।" ਜਦ ਸ਼ਹਿਰਾਂ ਦੇ ਲੋਕ ਬੱਬਰਵਾਲ ਦੇ ਖੇਤਾਂ ਦੀ ਤਰੱਕੀ ਦੇਖਦੇ, ਡੇਅਰੀ ਫਾਰਮਾਂ ਦੀ ਉਡਾਣ ਦੇਖਦੇ, ਉਹ ਹੈਰਾਨ ਰਹਿ ਜਾਂਦੇ। ਇੱਕ ਬਜ਼ੁਰਗ ਨੇ ਕਿਹਾ, "ਰਾਖਾ ਤਾਂ ਚਲਾ ਗਿਆ, ਪਰ ਉਸਦੀ ਛਾਂ ਅੱਜ ਵੀ ਹਰ ਖੇਤ ਤੇ ਹਰ ਗਲੀ ਉੱਤੇ ਹੈ। ਉਹ ਸਾਡੀ ਮਿੱਟੀ ਵਿੱਚ ਜਿਉਂਦਾ ਹੈ।" ਬੱਬਰਵਾਲ ਹੁਣ ਸਿਰਫ਼ ਇੱਕ ਪਿੰਡ ਨਹੀਂ ਸੀ, ਉਹ ਗੁਰਮੇਲ ਦੀ ਵਿਰਾਸਤ ਦਾ ਜਿਉਂਦਾ ਨਿਸ਼ਾਨ ਸੀ। ਹੋਰ ਮਜ਼ੇਦਾਰ ਤੇ ਸਿੱਖਿਆਦਾਇਕ ਕਹਾਣੀਆਂ ਵੇਖਣ ਲਈ ਜੁੜੋ ਸਾਡੇ ਚੈਨਲ ਨਾਲ ਤੇ ਕਹਾਣੀ ਚੰਗੀ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ। ਧੰਨਵਾਦ।